ਨਹੀਂ, ਤੁਹਾਨੂੰ ਲੈ ਕੇ ਜਾਣਾ ਹੈ। ਭਗਤਾਂ ਕੋਲ ਜੁਗਤ ਹੁੰਦੀ ਹੈ ਜੋੜਨ ਦੀ ਤੇ ਸੁਚੇਤ ਕਰਨ ਦੀ। ਕਬੀਰ ਜੀ ਨੇ ਇੱਕ ਤੁੰਮਾ ਦਿੱਤਾ ਸੰਗਤ ਨੂੰ, ਕਹਿੰਦੇ ਆ ਤੁੰਮਾ ਲੈ ਜਾਓ, ਜਿੰਨਿਆਂ ਵੀ ਤੀਰਥਾਂ ਤੇ ਜਾਣਾ ਜੇ ਇਹਨੂੰ ਇਸ਼ਨਾਨ ਕਰਾਇਓ, ਪਰ ਅਸੀਂ ਨਹੀਂ ਜਾਣਾ, ਇਹਨੂੰ ਲੈ ਜਾਓ ਤੁਸੀਂ। ਸੰਗਤ ਨੇ ਤੁੰਮਾ ਲੈ ਲਿਆ। ਕਬੀਰ ਜੀ ਦਾ ਬਚਨ ਹੈ, ਕਿਸੇ ਨਦੀ ਤੇ ਜਾਣ, ਕਿਸੇ ਸਰੋਵਰ ਤੇ ਜਾਣ, ਚੁੱਭੀ ਲਾਉਣ, ਨਾਲ ਤੁੰਮੇ ਨੂੰ ਵੀ ਇਸ਼ਨਾਨ ਕਰਾ ਦੇਣ। ਕਬੀਰ ਜੀ ਨੇ ਕਿਹਾ ਇਸ਼ਨਾਨ ਕਰਾ ਕੇ ਲਿਆਓ। ਸਾਰੇ ਯਾਤਰਾ ਕਰਕੇ ਵਾਪਸ ਆ ਗਏ। ਆ ਕੇ ਤੁੰਮਾ ਕਬੀਰ ਜੀ ਨੂੰ ਦਿੱਤਾ ਹੈ। ਹਾਂਜੀ ਭਗਤ ਜੀ, ਕਿਤੇ ਵੀ ਰਹਿਣ ਨਹੀਂ ਦਿੱਤਾ, ਜਿੱਥੇ ਅਸੀਂ ਇਸ਼ਨਾਨ ਕੀਤਾ ਉੱਥੇ ਹੀ ਇਹਨੂੰ ਕਰਾਇਆ। ਕਹਿੰਦੇ ਤੁਸਾਂ ਤੁੰਮੇ ਨੂੰ ਇਸ਼ਨਾਨ ਕਰਾਇਆ, ਮੈਂ ਅੱਜ ਤੁਹਾਨੂੰ ਖੀਰ ਖਵਾ ਕੇ ਭੇਜਣਾ। ਮਿੱਠੀ ਖੀਰ ਖਵਾ ਦਿੱਤੀ। ਮੁੜ ਕੇ ਤੁੰਮਾ ਕੁੱਟ ਲਿਆ, ਨਿੱਕਾ ਚਟਨੀ ਬਣਾ ਲਈ, ਮਾਸਾ ਮਾਸਾ ਕਹਿੰਦੇ ਮੂੰਹ ਚ ਪਾ ਲਿਓ। ਜਿਹੜਾ ਮੂੰਹ ਚ ਪਾਵੇ ਬਾਹਰ ਨੂੰ ਥੁੱਕੇ ਤੇ ਨਾਲੇ ਕਵੇ ਭਗਤ ਜੀ ਮਸ਼ਕਰੀ ਕੀਤੀ ਆ ਮਖੌਲ ਕੀਤਾ ਜੇ ਸਾਡੇ ਨਾਲ। ਭਗਤ ਜੀ ਕਹਿੰਦੇ ਮੈਂ ਤੇ ਮਖੌਲ ਨਹੀਂ ਕੀਤਾ, ਜਿਹੜਾ ਤੁਮਾ ਤੁਸੀਂ ਇਸ਼ਨਾਨ ਕਰਵਾ ਕੇ ਲੈ ਕੇ ਆਏ, ਜਿਹਨੂੰ ਯਾਤਰਾ ਕਰਵਾ ਕੇ ਲੈ ਕੇ ਆਏ ਜੇ, ਮੈਂ ਤੇ ਉਹੀ ਖਵਾਇਆ। ਕਹਿੰਦੇ ਇੰਨਾ ਕੌੜਾ ਖਵਾ ਦਿੱਤਾ ਸੀ। ਕਬੀਰ ਜੀ ਕਹਿੰਦੇ ਜੇ ਇਸ਼ਨਾਨ ਕੀਤਿਆਂ ਤੁਮੇ ਵਿੱਚ ਮਿਠਾਸ ਨਹੀਂ ਨਾ ਆਈ, ਤੁਮੇ ਵਿੱਚ ਕੌੜ ਨਹੀਂ ਗਈ, ਕੌੜ ਤੁਹਾਡੀ ਵੀ ਨਹੀਂ ਜਾਏਗੀ। ਇਹ ਸਰੀਰ ਰੂਪੀ ਤੁੰਮਾ ਹੈ, ਜੇ ਨਾਮ ਜਪਿਆ ਹੀ ਇਹਦੀ ਕੌੜ ਜਾਵੇਗੀ, ਇਹਦੇ ਇਸ਼ਨਾਨ ਨਾਲ ਕੌੜ ਨਹੀਂ ਜਾਵੇਗੀ।